ਸੀ ਅਤੇ ਉਹਨਾਂ ਦਾ ਕੰਮ ਕਰਨ ਉਹਨਾਂ ਨਾਲ ਕੋਈ ਕਿਸੇ ਦਾ ਕੋਈ ਵਕਤ ਨਹੀਂ ਜਦੋਂ ਇੱਥੇ ਪੰਚਾਇਤ ਨੇ ਬਾਈ ਜੀ ਬਹੁਤ ਵਧੀਆ ਫੈਸਲਾ ਕੀਤਾ ਜੇ ਫੈਸਲੇ ਕਰਾਂਗੇ ਆਪਾਂ ਹਰੇਕ ਪਿੰਡ ਜੇ ਫੈਸਲੇ ਚੱਲਣਗੇ ਫੇਰ ਹੀ ਆਪਣਾ ਪੰਜਾਬ ਨੂੰ ਆਪਾਂ ਬਚਾ ਸਕਦੇ ਕਿਉਂਕਿ ਨੌਜਵਾਨ ਜਿਹੜਾ ਹੁੰਦਾ ਇਹਨੂੰ ਇੰਨੀ ਅਕਲ ਨਹੀਂ ਹੁੰਦੀ ਜਜਵਾਤੀ ਹੋ ਕੇ ਫੈਸਲੇ ਲੈ ਲੈਂਦੇ ਆ ਜਿਹੜੇ ਫੈਸਲੇ ਬਾਅਦ ਚ ਜਾ ਕੇ ਆਪ ਨੂੰ ਬਹੁਤ ਨੁਕਸਾਨ ਦਿੰਦੇ ਨੇ ਕਿਉਂਕਿ ਬਾਜ ਜਵਾਕ ਹੁੰਦੇ ਨੇ ਹੂੰ ਠੀਕ ਹੈ ਪਿੰਡ ਚ ਮੰਨ ਲਓ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਹੀ ਵਿਆਹ ਹੀ ਕਰਾਈ ਜਾਂਦਾ ਹੂੰ ਮੁਰਕੇ ਨਾਨਕੇ ਕਿੱਥੇ ਰਹੇ ਜਾਂਦੇ ਆ ਇਹ ਚੀਜ਼ਾਂ ਬਹੁਤ ਸੋਚਣ ਵਾਲੀਆਂ ਹੁੰਦੀਆਂ ਜਿਹੜੀ ਸਿਆਣੇ ਬਜ਼ੁਰਗ ਹੀ ਸੋਚ ਸਕਦੇ ਆ ਪੰਚਾਇਤਾਂ ਆਪਾਂ ਇਸ ਕਰਕੇ ਜੁੜਨੀ ਆ ਵੀ ਪਿੰਡ 'ਚ ਚੰਗੇ ਫੈਸਲੇ ਲੈਣ ਇਹਨਾਂ ਮੁੰਡੇ ਨੇ ਜਿਹੜੀ ਪੰਚਾਇਤ ਚੁਣੀਆ ਬਹੁਤ ਵਧੀਆ ਫੈਸਲੇ ਲੱਤਦਾ ਤੇ ਮਾਲਕ ਇਹੀ ਕਹੋਣੇ ਵੀ ਹਰੇਕ ਬੰਦਾ ਇਹ ਚੀਜ਼ ਤੇ ਅਮਲ ਕਰੂਗਾ ਪੰਜਾਬੀ ਨੂੰ ਕਹਿੰਦੇ ਪੰਜਾਬੀ ਮੰਨ ਲਓ ਆਪਣੇ ਬਿਹਾਰੀ ਆ ਕੇ ਰਹਿੰਦੇ ਆ ਆਪਾਂ ਠੀਕ ਹੈ ਪ੍ਰਵਾਸੀ ਨੇ ਉਹਨਾਂ ਨੂੰ ਪਹਿਲੀ ਗੱਲ ਤਾਂ ਇੱਥੇ ਜਿਵੇਂ ਆਪਾਂ ਨੂੰ ਬਾਹਰਲੇ ਦੂਜ ਠੀਕ ਹੈ ਤੇ ਉਹੀ ਚੀਜ਼ ਆਪਣੇ ਵੀ ਹੁਣ ਚਾਹੀਦੀ ਇੱਥੇ ਵੀ ਕੋਈ ਵੀ ਬੰਦਾ ਆਪਣੇ ਰਹਿ ਕੇ ਰੋਜ਼ਗਾਰ ਕਰ ਸਕਦਾ ਕੋਈ ਮਾੜੀ ਗੱਲ ਨਹੀਂ ਹੁਣ ਆਪਣੇ ਕੈਨੇਡਾ ਜਾਂਦੇ ਆ ਕੈਨੇਡਾ ਨਾਲ ਕੋਈ ਸ਼ਦੀ ਇਹਦੀ ਪੀਆਰ ਨਹੀਂ ਦਿੰਦੇ ਜਦੋਂ ਬੰਦੇ ਨੂੰ ਸਮਾਰ ਕੇ ਦੇਖਦੇ ਪਰਖਦੇ ਫੇਰ ਆ ਕੇ ਪੀਆਰ ਦਿੰਦੇ ਆ ਉਹ ਤੇ ਆਪਾਂ ਪੈਸਾ ਵੀ ਇੰਨਾ ਲਾ ਕੇ ਜਾਂਦੇ ਆਪਣੇ ਪੜੇ ਲਿਖੇ ਲੋਕ ਵੀ ਜਾਂਦੇ ਆ ਐ ਨਹੀਂ ਕਿ ਹਣ ਪੜਨ ਉਥੇ ਜਾ ਕੇ ਵੀਜ਼ਾ ਮਿਲ ਜਾਂਦਾ ਪਰ ਇਹਨਾਂ ਲੋਕਾਂ ਦਾ ਕੀ ਹੈ ਇਹਨਾਂ ਦਾ ਆਪਣੇ ਨਾਲ ਪੰਜਾਬ ਨਾਲ ਰਹਿਣ ਵਹਿਣ ਦਾ ਉਹਨਾਂ ਫਰਕ ਬਹੁਤ ਜ਼ਿਆਦਾ ਫਰਕ ਹੈ ਇਸ ਕਰਕੇ ਆਪਾਂ ਨੂੰ ਇਹੋ ਚੀਜ਼ ਚਾਹੀਦੀ ਹੈ ਵੀ ਇਹਨਾਂ ਨੂੰ ਇੱਥੇ ਨਾ ਤਾਂ ਕੋਈ ਜ਼ਮੀਨ ਲੈਣੀ ਚਾਹੀਦੀ ਹੈ ਨਾ ਹੀ ਮੇਰੀ ਬੇਨਤੀ ਹੈ ਵੀ ਪੰਡਾ ਜੀ ਇਹਨਾਂ ਦੀ ਵੋਟਾਂ ਮੰਨ ਨਹੀਂ ਚਾਹੀਦੀਆਂ ਕਿਉਂਕਿ ਸਰਪੰਚ ਜਾਂ ਮੈਂਬਰਸ਼ਿਪ ਕੋਈ ਵੀ ਹੈ ਆਪਣੀ ਵੋਟ ਬੈਂਕ ਲਈ ਇਹਨਾਂ ਦੀ ਵੋਟਾਂ ਵੜਾਉਂਦਾ ਜੋ ਬਹੁਤ ਨੁਕਸਾਨਦਾਇਕ ਨੇ ਆਉਣ ਵਾਲਾ ਟਾਈਮ ਹੈ ਇਹਨਾਂ ਲਈ ਆਪਣੀ ਜੀ ਬਹੁਤ ਮਾੜਾ ਹੋਊ ਜੇ ਆਪਾਂ ਇਹ ਚੀਜ਼ ਨਾ ਕੰਟਰੋਲ ਕਰੀਏ ਹੋਈ ਕਰਨ ਵਾਸਤੇ ਤਾਂ ਬਾਈ ਜੀ ਆਪਾਂ ਹਰ ਇੱਕ ਜਿਹੜਾ ਕੋ ਆਪਣੇ ਜਵਾਕ ਵੀ ਕੈਨੇਡਾ ਅਮਰੀਕਾ ਬਾਹਰਲੀ ਕੰਟਰੀ ਐਸ ਦਾ ਹੈ ਔਰ ਪ੍ਰਵਾਸੀ ਇੱਥੇ ਆਉਣ ਆਪਦਾ ਕੰਮ ਕਰਨੋਂ ਉਹਨਾਂ ਨਾਲ ਕੋਈ ਕਿਸੇ ਦਾ ਕੋਈ ਵਕਤ ਨਹੀਂ। ਜਦੋਂ ਇੱਥੇ ਆ ਕੇ ਉਹ ਗੋਸਟਾ ਮਨਾਉਂਦੇ ਆ ਪੰਚਾਇਤ ਬਣਾਉਂਦੀ ਹੈ ਜਾਂ ਕੋਈ ਐਮਸੀ ਬਣਾਉਂਦਾ ਉਹ ਆਪਦਾ ਵੋਟ ਬੈਂਕ ਤਿਆਰ ਕਰ ਲੈਂਦਾ। ਉਸ ਤੋਂ ਬਾਅਦ ਉਹ ਆਪਾਂ ਨੂੰ ਨੁਕਸਾਨ ਦੇਈ ਹੈ। ਜਿਵੇਂ ਹੁਣ ਪਿੱਛੇ ਲਾ ਲੋ ਕੋਈ ਦੋ ਮੁੰਡੇ ਮਰ ਗਏ। ਉਹ ਪ੍ਰਵਾਸੀਆਂ ਦੀ ਮਾੜੀ ਜੀ ਕਹਿਣ ਨਾਲ ਹੀ ਮਰੇ। ਉਹ ਕਿੱਡਾ ਨੁਕਸਾਨ ਦਾ ਇੱਕ। ਇਸ ਤਰ੍ਹਾਂ ਆਪਾਂ ਨੂੰ ਪ੍ਰਵਾਸੀਆਂ ਨੂੰ ਇੱਥੇ ਜ਼ਮੀਨ ਵੀ ਨਹੀਂ ਦੇਣੀ ਚਾਹੀਦੀ। ਉਹਨਾਂ ਦੇ ਆਧਾਰ ਕਾਰਡ ਵੀ ਨਹੀਂ ਬਣਨ ਦੇਣੇ ਚਾਹੀਦੇ ਔਰ ਉਹਨਾਂ ਦੀਆਂ ਵੋਟਾਂ ਵੀ ਨਹੀਂ ਮਾਰਨੀ ਚਾਹੀਦੀ ਕਿਉਂਕਿ ਉਹ ਇਸ ਕਰਕੇ ਆਪਾਂ ਨੂੰ ਨੁਕਸਾਨ ਕਰਦੇ ਆ ਜਿਹੜੇ ಗ್ರಾಮ ਪੰਚਾਇਤ ਜਵਾਰਕਿਆਂ ਨੇ ਇਹ ਮਤੇ ਲਿਆਂਦੇ ਆ ਨਸ਼ਾ ਛਡਾਉਣ ਨਾਲ ਲਾ ਲੋ ਪਿੰਡ ਦੇ ਵਿੱਚ ਪਿਆ ਕਰਵਾਉਣ ਨਾਲ ਲਾ ਲੋ ਇਹ ਜੇ ਬਿਲਕੁਲੀ ਸਹੀ ਨੇ ਇਹਨਾਂ ਤੋਂ ਅੱਗੇ ਵੀ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਵਿੱਚ ਚੰਗੀ ਸਿੱਖਿਆ ਮਿਲੂ ਅੱਗੇ ਜਿਹੜੇ ਪੜ੍ਹੇ ਲਿਖੇ ਮੁੰਡੇ ਆ ਉਹ ਇਹ ਤੋਂ ਕੁਝ ਸੇਧ ਲੈਣਗੇ ਉੜੇ ਲਿਖੇ ਸਰਪੰਚ ਬਣੇ ਹੋਏ ਆ ਇਹ ਸੇਧ ਲੈਣਗੇ ਇਨਾਂ ਚੀਜ਼ਾਂ ਨੂੰ ਇਹ ਤਾਂ ਫੈਸਲੇ ਬਹੁਤ ਵਧੀਆ ਲਏਗੇ ਜੀ ਨੂੰ ਪ੍ਰਵਾਸੀ ਇੱਥੇ ਆ ਕੇ ਧੱਕਾਬਾਦ ਕਰ ਰਹੇ ਪੰਜਾਬੀਆਂ ਨਾਲ ਠੀਕ ਹੈ ਜੀ ਜੋ ਬਰਦਾਸ਼ਤ ਕਰਨ ਲੱਗ ਗੀਆਂ ਵਿੱਚ ਚ ਘਟਣਾ ਹੋਈ ਜਿਲੰਧਰ ਚ ਵੀ ਮਾੜੀ ਹੋਈ ਹੈ ਜੀ ਠੀਕ ਹੈ ਐਵੇਂ ਇਹਨਾਂ ਮਾਹੌਲ ਖਰਾਬ ਹੁੰਦਾ ਜੀ ਅਸੀਂ ਦਾ ਬਹੁਤ ਧਿਆਰੇ ਕਾਰਨ ਹੋ ਰਿਹਾ ਪੰਜਾਬ ਦਾ ਇਹ ਨੂੰ ਸੁਧਾਰਨਾ ਇਹਦੇ ਰੋਕ ਲਈਏ ਵਧੀਆ ਜੀ ਪਿੰਡਾਂ ਵੱਲੋਂ ਇਹ ਫੈਸਲੇ ਹੋਣਗੇ ਤਾਂ ਬਹੁਤ ਵਧੀਆ ਗੱਲ ਹੈ ਪੰਚਾਇਤ ਨੇ ਬਾਈ ਜੀ ਬਹੁਤ ਵਧੀਆ ਫੈਸਲਾ ਕੀਤਾ ਹੈ ਜੇ ਇਹ ਫੈਸਲੇ ਕਰਾਂਗੇ ਆਪਾਂ ਹਰੇਕ ਪਿੰਡ